ਸਰਕਾਰ ਵੱਲੋਂ ਪੀਲਾ ਪੰਜਾ ਚਲਾਇਆ ਜਾ ਰਿਹਾ, ਇਸ ਨੂੰ ਕਿਸ ਤਰ੍ਹਾਂ ਨਾਲ ਤੁਸੀਂ ਦੇਖ ਰਹੇ ਹੋ? ਬਿਲਕੁਲ ਸਹੀ ਢੰਗ ਨਾਲ ਸਰਕਾਰ ਇਹ ਜਿਹੜਾ ਬੁਲਡੋਜ਼ਰ ਚੱਲ ਰਿਹਾ।
ਪੀਲਾ ਪੰਜਾ। ਦੇਖੋ, ਮੇਰੇ ਖਿਆਲ ਨਾਲ ਤਾਂ ਇੱਕ ਇਹ ਹੋਣਾ ਚਾਹੀਦਾ ਕਿ ਨਸ਼ਾ ਜਿਹੜੇ ਵੇਚ ਰਹੇ ਆ ਉਹਨਾਂ ਨੂੰ ਫੜਨਾ ਚਾਹੀਦਾ, ਅਤੇ ਜੇ ਕੋਈ ਨਸ਼ਾ ਵੇਚ ਰਿਹਾ ਜਾਂ ਕਰ ਰਿਹਾ, ਉਹਨਾਂ ਦੇ ਉੱਤੇ ਤਾਂ ਤੁਸੀਂ ਜੋ ਬਣਦੀ ਕਾਰਵਾਈ ਉਹ ਕਰਨੀ ਚਾਹੀਦੀ ਹੈ, ਔਰ ਨਾਲ ਹੀ ਉਹਨਾਂ ਨੂੰ ਸਿਖਾਉਣਾ ਚਾਹੀਦਾ ਕਿ ਇਹ ਤੁਹਾਡੇ ਲਈ ਕਿੱਦਾਂ ਖਰਾਬ ਆ। ਬਾਕੀ ਕਿਸੇ ਦਾ
ਨਹੀਂ, ਕਿਤੇ ਨਾ ਕਿਤੇ ਜਿਹੜਾ ਨਸ਼ਾ ਵੇਚ ਕੇ ਲੋਕੀ ਜਿਹੜੇ ਨਸ਼ਾ ਤਸਕਰ ਹੈਗੇ ਨੇ, ਉਹਨਾਂ ਨੇ ਇਲੀਗਲ ਪ੍ਰਾਪਰਟੀਆਂ ਬਣਾ ਲਈਆਂ ਹੋਈਆਂ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸਰਕਾਰ ਵੱਲੋਂ।
ਦੇਖੋ, ਕਿਸੇ ਦਾ ਘਰ ਤੋੜਨਾ ਜਾਂ ਕਿਸੇ ਦੇ ਉਹਦੇ, ਮੈਂ ਤਾਂ ਹਰ ਚੀਜ਼ ਦੇ ਇਹ ਹੱਕ 'ਚ ਨਹੀਂ ਹੈਗਾ ਕਿ ਬਈ ਕਿਸੇ ਦਾ ਘਰ ਤੋੜਿਆ ਜਾਵੇ। ਜਿਹੜੀ ਚੀਜ਼ ਬਣੀ ਹੋਈ ਹੈ, ਕਿਸੇ ਨੂੰ ਛੱਤ ਮਿਲ ਗਈ ਹੈ, ਚਾਹੇ ਉਹ ਕਿਸੇ ਤਰੀਕੇ ਮਿਲੀ ਆ, I don't know ਉਹਨੇ ਕਿਸ ਤਰ੍ਹਾਂ ਪੈਸੇ ਕਮਾ ਕੇ ਬਣਾਈ ਹੈ, ਬਟ ਉਹ ਜੇ ਕਿਸੇ ਗਰੀਬ ਦਾ ਘਰ ਹੈਗਾ।
ਨਹੀਂ, ਜੇ ਕਿਸੇ ਨੇ ਆਪਣੇ ਪਿੰਡ ਦੀ ਸ਼ਾਮਲਾਟ ਹੀ ਦੱਬ ਲਈ?
ਨਹੀਂ, ਸ਼ਾਮਲਾਟ ਦੱਬ ਲਈ ਜੇ ਸਰਕਾਰ ਦੀ ਜਗ੍ਹਾ ਹੈਗੀ, ਸਰਕਾਰ ਦਾ ਉਹ ਹੱਕ ਬਣਦਾ ਕਿ ਸਰਕਾਰ ਉਹ ਜਗ੍ਹਾ ਵਾਪਸ ਲੈ ਲਵੇ।
ਮੈਂ ਉਸੇ ਪਾਸੇ ਹੀ ਆ ਰਿਹਾ ਸੀਗਾ।
ਜੀ, ਪਰ ਜੇ ਕਿਸੇ ਦੀ ਮੈਂ ਕਹਾਂ ਕਿ ਛੱਤ ਆਪਾਂ ਤੋੜ ਦਈਏ ਜਿਹਦੇ ਥੱਲੇ ਜੀਅ 7, 8, 10 ਰਹਿੰਦੇ ਹੋਣ, ਅਤੇ ਉਹ ਤਾਂ ਮੈਨੂੰ ਲੱਗਦਾ ਕਿ ਠੀਕ ਨਹੀਂ ਹੈ। ਮੈਨੂੰ ਲੱਗਦਾ ਕਿ ਉਹਦੇ ਲਈ ਹੋਰ ਬੈਟਰ ਕੰਮ ਹੋ ਸਕਦੇ ਨੇ। ਉੱਥੇ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਚਲੋ ਜਿਹੜੇ ਜੀਅ ਨੇ ਘਰ ਬਣਾ ਲਿਆ, ਉੱਥੇ ਉਹਨਾਂ ਨੂੰ ਰਹਿਣ ਦਿਓ।
ਨਹੀਂ, ਉਹ ਮੈਂ ਉਹ ਗੱਲ ਕਰ ਰਿਹਾ, ਸਰਕਾਰੀ ਜਗ੍ਹਾ ਦੱਬ ਕੇ ਜੇ ਉਹ ਘਰ ਬਣਾ ਲਿਆ,
ਪਲੱਸ ਸਰਕਾਰੀ ਜਗ੍ਹਾ ਦੱਬ ਕੇ ਤਾਂ ਦੇਖੋ ਕੋਈ ਵੀ ਨਹੀਂ ਬਣਾ ਸਕਦਾ, ਔਰ ਜੇ ਕਿਸੇ ਨੇ ਬਣਾਈਆਂ, ਜੇ ਕਿਸੇ ਨੇ ਅਤੇ ਜੇ ਕਿਸੇ ਨੇ ਬਣਾਈਆਂ ਆ ਤਾਂ ਉਹ ਸਰਕਾਰ ਦਾ ਹੱਕ ਹੈਗਾ, ਉਹ ਸਰਕਾਰ ਵਾਪਿਸ ਕਦੀ ਵੀ ਲੈ ਸਕਦੀ ਹੈ, ਜੋ ਵੀ ਲੈ ਵੀ ਰਹੀ।
ਬੜਾ ਨਜ਼ਰ ਆਈਆਂ ਹੋਈਆਂ, ਉਹੀ ਢਾਈਆਂ ਗਈਆਂ।